ਇਹ ਬਾਈ ਲਾਉਂਦੀ ਬਹੁਤ ਜ਼ਿਆਦਾ ਹੈ, ਹਜੇ ਤਾਂ ਇਹਨੇ ਅੱਧਾ ਵੀ ਨਹੀਂ ਲਾਹਿਆ।
ਠੀਕ ਆ। ਵੀ ਤੁਰਿਆ ਨਹੀਂ ਜਾਂਦਾ ਉਦੋਂ?
ਹਾਂ, ਮਸਾਂ ਤੁਰਿਆ ਜਾਂਦਾ ਇਹ ਤੋਂ।
ਠੀਕ ਆ।
ਬੈਠਦੀ ਵੀ ਮਸਾਂ ਹੈ।
ਓਕੇ ਓਕੇ। ਲਓ ਜੀ, ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਾਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁੰਨਸਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਆਪਣਾ ਨਾਮ ਬਾਈ ਚਮਕੌਰ ਸਿੰਘ ਹੈ।
ਪਿੰਡ?
ਪਿੰਡ ਘੁੰਨਸ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਜੀ, ਕਿੰਨੇ ਕੁ ਦਿਨ ਬਾਕੀ ਹੈ ਸੂਣ ਦੇ?
ਇਹਦੇ ਸੂਣ ਦੇ ਬਾਈ ਰਹਿੰਦੇ ਆ ਹਜੇ 10-12 ਦਿਨ।
ਕਿੰਨਵਾਂ ਸੂਆ ਵੀਰੇ?
ਸੂਆ ਬਾਈ ਇਹ ਚੌਥਾ ਸੂਆ ਹੈ।
ਠੀਕ ਆ। ਪਿਛਲੇ ਸੂਏ ਦੁੱਧ?
ਦੁੱਧ ਪਿਛਲੇ ਸੂਏ ਬਾਈ 18 ਸੀ, ਉਦੋਂ ਪਿਛਲੇ 16 ਸੀਗਾ।
ਠੀਕ ਆ।
ਹਾਂ।
ਤੇ ਥਣੋਂ ਕੀ ਕਹਿੰਦੇ ਤੁਸੀਂ?
ਇੱਕ ਥਣ ਦੀ ਮਗਰਲੇ ਦੀ ਬਾਈ ਤਿੱਲ ਹੈ ਪਹਿਲਾਂ ਤੋਂ ਹੀ।
ਠੀਕ ਆ।
ਹਾਂ, ਪਹਿਲਾਂ ਤੋਂ ਹੀ ਤਿੱਲ ਹੈ।
ਠੀਕ ਆ।
ਹਾਂਜੀ।
ਰੇਟ ਰੂਟ ਭਰਾ ਜਮਾ ਜਾਇਜ਼ ਖਿੱਚ ਕੇ ਤਾਂ।
ਰੇਟ ਬਾਈ 45,000 ਕਰਦੇ ਆ।
45।
ਮੌਕੇ ਤੇ ਕੋਈ ਮਾਣ ਤਾਨ ਹੋ ਜੂ ਥੋੜਾ ਬਹੁਤਾ।
ਠੀਕ ਆ, ਤੋਰ ਦੋ ਜੀ। ਲਓ ਜੀ, 45,000 ਰੁਪਿਆ ਬਾਈ ਕਹਿੰਦਾ ਰੇਟ ਆ। ਦੁੱਧ ਬਾਈ ਨੇ ਦੱਸਤਾ, ਠੀਕ ਆ ਜੀ, ਸੂਆ ਵੀ ਦੱਸਤਾ ਤੁਹਾਨੂੰ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ।
ਇਹ ਬਾਈ ਲਾਉਂਦੀ ਬਹੁਤ ਜ਼ਿਆਦਾ ਹੈ, ਹਜੇ ਤਾਂ ਇਹਨੇ ਅੱਧਾ ਵੀ ਨਹੀਂ ਲਾਹਿਆ।
ਠੀਕ ਆ। ਵੀ ਤੁਰਿਆ ਨਹੀਂ ਜਾਂਦਾ ਉਦੋਂ?
ਹਾਂ, ਮਸਾਂ ਤੁਰਿਆ ਜਾਂਦਾ ਇਹ ਤੋਂ।
ਠੀਕ ਆ।
ਬੈਠਦੀ ਵੀ ਮਸਾਂ ਹੈ।
ਓਕੇ ਓਕੇ। ਲਓ ਜੀ, ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਕਹਿੰਦਾ ਲੇਵਾ ਲੂਵਾ ਬਹੁਤ ਭਰਦੀ ਆ ਇਹ, ਹਾਲੇ ਤਾਂ ਦਿਨ ਪਏ ਆ। ਠੀਕ ਹੈ ਜੀ। ਲਓ ਜੀ, ਮਗਰਲੇ ਥਣੋਂ ਤਿੱਲ ਆ, ਇੱਧਰਲੇ ਥਣੋਂ। ਲਓ ਜੀ, ਬਾਕੀ ਤਾਂ ਬਾਈ ਸਹੀ ਹੈ ਨਾ?
ਹਾਂ ਹਾਂ, ਬਾਕੀ ਬਾਈ ਸਹੀ ਹੈ।
ਠੀਕ ਆ। ਲਓ ਭਰਾ।
ਬਹੁਤ ਸੀਲ ਹੈ ਬਾਈ, ਜਿਵੇਂ ਮਰਜ਼ੀ ਅਗਲਾ ਐ ਚੋਈ ਚਾਈ ਜਾਵੇ ਆ ਕੇ, ਜਿਵੇਂ ਮਰਜ਼ੀ ਹੋ ਕਰੀ ਜਾਵੇ, ਡਾਲ ਨਹੀਂ ਕਹਿੰਦੀ ਕੁਛ ਵੀ ਇਹ ਤਾਂ।
ਅੱਛਾ ਜੀ।
ਹਾਂ।
ਘਰੇ ਪਾਲੀ ਸੀ ਆਪਣੀ ਵੱਛੀ ਇਹ?
ਨਾ ਬਾਈ, ਆਪਾਂ ਲਈ ਸੀ ਸਕੀਰੀ ਚੋਂ।
ਠੀਕ ਆ।
ਹਾਂ।
ਠੀਕ ਆ। ਲੋ ਭਰਾ, ਦੇਖ ਸਕਦੇ ਹੋ ਕੱਦ ਵੱਡ ਸੋਹਣਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.